ਪਿਸਟਲ ਸੀਗੇ ਉਹਨਾਂ ਕੋਲੇ ਦੋ, ਫਾਇਰ ਮਾਰਿਆ ਹੁਣ ਸਾਰ ਜੀ, ਹੋਰ ਤਾਂ ਕੋਈ ਗੱਲਬਾਤ ਨਹੀਂ।
ਕਿੱਥੇ ਸੀ?
ਮੇਰਾ ਨਾਮ ਜਸਪਾਲ ਸਿੰਘ ਜੀ।
ਕੀ ਮਾਮਲਾ ਹੈ, ਕੀ ਗੱਲ ਹੋਈ?
ਉਹ ਜੀ ਹੁਣ ਤੋਂ ਇੱਕ ਘੰਟਾ ਕੁ ਪਹਿਲਾਂ ਦੀ ਗੱਲ ਹੈ ਜੀ, ਆਏ ਤੇ ਉਹਨਾਂ ਕੋਲੇ ਪਿਸਟਲ ਸੀ, ਸਾਡੇ ਪਿੰਡ ਦੀ ਸੀ ਜੀ ਨੰਗ ਦੇ।
ਕੌਣ ਸੀਗੇ? ਅੱਛਾ।
ਹਾਂਜੀ, ਤੇ ਪਿਸਟਲ ਸੀਗੇ ਉਹਨਾਂ ਕੋਲੇ ਦੋ, ਫਾਇਰ ਮਾਰਿਆ ਹੁਣ ਸਾਰ ਜੀ, ਹੋਰ ਤਾਂ ਕੋਈ ਗੱਲਬਾਤ ਨਹੀਂ।
ਕਿੱਥੇ ਸੀਗੇ ਉਹ ਵੀ ਕਿੱਥੇ?
ਸਾਡੇ ਪਿੰਡ ਕਾਲੇਕੇ ਪਿੰਡ 'ਚ ਹੀ ਸੀ ਜੀ।
ਤੁਸੀਂ ਕਿੱਥੇ ਖੜੇ ਸੀ? ਕਿੱਥੇ ਖੜੇ ਸੀ ਤੁਸੀਂ?
ਅਸੀਂ ਆਪਦਾ ਬੈਂਕ ਕੋਲੇ ਖੜੇ ਸੀ ਜੀ, ਏਟੀਐਮ ਕੋਲੇ।
ਹੂੰ।
ਹਾਂਜੀ, ਉੱਥੇ ਆ ਕੇ ਫਾਇਰਿੰਗ ਹੋਈ ਹੈ ਜੀ, ਫਾਇਰ ਮਾਰੇ ਉਹਨਾਂ ਨੇ।
ਕਿੰਨੇ ਜਾਣੇ ਸੀਗੇ?
ਉਹ ਹੋਣੇ ਜੀ ਪੰਦਰਾਂ ਵੀਹ ਕੁ ਪੀੜਾਂ ਹੈਗੀਆਂ ਸੀ।
ਹੂੰ। ਤੁਹਾਡੇ ਨਾਲ ਕੌਣ ਸੀਗਾ ਸਾਥੀ?
ਮੇਰਾ ਨਾਲ ਮੇਰਾ ਭਾਈ ਸੀ ਜੀ ਰਤਿੰਦਰ ਸ਼ਰਮਾ।
ਹੂੰ। ਤੁਸੀਂ ਇਕੱਲੇ ਦੋ ਜਾਣੇ ਸੀਗੇ?
ਨਾ, ਅਸੀਂ ਚਾਰ ਜਾਣੇ ਸੀਗੇ ਜੀ, ਦੋ ਮੋਟਰਸਾਈਕਲਾਂ ਤੇ ਸੀਗੇ।
ਅੱਛਾ ਜੀ।
ਹਾਂਜੀ। ਹੁਣ ਘੇਰ ਲਿਆ ਨਾ? ਘੇਰਿਆ ਨਹੀਂ ਜੀ, ਆਉਣ ਸਾਰ ਸਿੱਧਾ ਫਾਇਰ ਹੀ ਮਾਰਿਆ ਜੀ।
ਕਿਹਦੇ ਵੱਜਿਆ ਪਹਿਲਾ ਫਾਇਰ?
ਪਹਿਲਾ ਫਾਇਰ ਮੇਰੇ ਵੱਜਿਆ ਜੀ। ਹਾਂਜੀ, ਤੇ ਦੂਜਾ ਉਹਦੇ ਵੱਜ ਗਿਆ, ਉਹਦਾ ਮੈਨੂੰ ਪਤਾ ਨਹੀਂ ਲੱਗਿਆ ਜੀ। ਉਹਦੇ ਵੱਜਣ ਦਾ ਦੂਜਾ ਤਾਂ ਮੈਨੂੰ ਕੋਈ ਪਤਾ ਨਹੀਂ।
ਹੋਰ ਵੀ ਹਥਿਆਰ ਸੀਗੇ? ਕੀ ਰੌਲਾ ਕੀ ਸੀ?
ਹਾਂ, ਹਥਿਆਰ ਹੈਗੇ ਸੀ ਜੀ, ਗੜਾਸੇ ਗੜੂਸੇ ਹੈਗੇ ਸੀ, ਹੋਰ ਹਥਿਆਰ ਹੈਗੇ ਸੀ ਜੀ।
ਰੰਜਿਸ਼ ਕੀ ਆ, ਕਾਰਨ ਕੀ ਆ?
ਰੰਜਿਸ਼ ਜੀ, ਇਹਨੂੰ ਇੱਕ ਦੋ ਵਾਰੀ ਧਨੌਲੇ ਕੁੱਟ ਗਏ ਜੀ ਉਹ ਇੱਥੇ ਆਪਣੇ ਬੱਸ ਸਟੈਂਡ ਤੇ ਜੀ। ਉਹੀ ਗੱਲ ਚੱਲ ਰਹੀ ਸੀ ਇਹਨਾਂ ਦੀ ਕੋਈ। ਇਹ ਰੰਜਿਸ਼ ਹੈ ਜੀ ਸਰ।
ਕਿੰਨੇ ਕੁ ਸਮੇਂ ਤੋਂ ਪਹਿਲਾਂ ਵੀ ਜਿਹੜੀ ਲੜਾਈ ਚੱਲ ਰਹੀ ਹੈ ਰੰਜਿਸ਼?
ਇਹ ਰੰਜਿਸ਼ ਜੀ ਕੋਈ ਆਹ ਬਸ ਥੋੜੇ ਦਿਨਾਂ ਦੀ ਹੈ ਜੀ ਗੱਲ ਜੀ, ਪੰਜ ਪੰਜ ਛੇ ਦਿਨਾਂ ਦੀ ਗੱਲ ਹੈ ਜੀ। ਇਹਨੂੰ ਦੋ ਵਾਰੀ ਇਹਦੇ ਨਾਲ ਪਹਿਲਾਂ ਲੜ ਪਏ ਸੀ ਇੱਥੇ ਜੀ ਧਨੌਲੇ।
ਕਿੰਨੇ ਕੀ ਹੈਗਾ, ਜਾਣਦੇ ਹੋ ਤੁਸੀਂ ਉਹਨਾਂ ਨੂੰ ਕੌਣ ਸੀਗੇ?
ਹਾਂਜੀ, ਸਾਡੇ ਪਿੰਡ ਦੇ ਨੇ ਜੀ।
ਕੀ ਨਾਮ ਸੀ ਉਹਨਾਂ ਦੇ?
ਇੱਕ ਤਾਂ ਜੀ ਮੁੰਨਾ ਜੀ, ਇੱਕ ਕਿੰਦੀ ਚੋਰ ਆ, ਤੇ ਇੱਕ ਜੀ ਆਹ ਇੱਥੋਂ ਆ ਸਾਡੇ ਗੁਆਂਢ ਤੋਂ ਹੀ ਆ ਜੀ ਮੁੰਡਾ, ਮੈਂ ਖੋਲੂ ਖੋਲੂ ਕਹਿ ਦਿੰਦੇ ਨੇ ਜਵਾਕ ਜਿਹਾ ਜੀ। ਪੰਜ ਚਾਰ ਦਾ ਮੈਨੂੰ ਪਤਾ ਜੀ ਇਹਨਾਂ ਦਾ, ਹੋਰ ਮੈਨੂੰ ਪਤਾ ਨਹੀਂ ਸੀ ਉਹਦੇ ਇੱਕ ਦੋ ਹੈਗੇ।
ਕੋਈ ਸਾਬਕਾ ਫੌਜੀ ਦਾ ਨਾਮ ਹੈ?
ਹਾਂ, ਸੰਨਾ ਦਾ ਜੀ ਇੱਕ, ਉਹ ਦੋਗਲਾ ਬੰਦਾ ਜੀ, ਇਹਦੇ ਨਾਲ ਵੀ ਗੱਲ ਕਰਦਾ ਸੀ, ਉਹਨਾਂ ਨਾਲ ਵੀ ਗੱਲ ਕਰਦਾ ਸੀ ਉਹ।
ਉਹ ਅੱਜ ਹੈਗਾ ਸੀ ਬੱਚਾ?
ਉਹ ਅੱਜ ਉਹਨੀ ਉਹਦੀ ਅਸਲਾ ਸੀਗਾ ਜੀ, ਉਹਦੇ ਕੋਲੋਂ ਸਾ- ਸਾਰਾ ਕੁਝ ਆਇਆ ਹੋਇਆ ਜੀ।
ਅੱਛਾ।
ਹਾਂਜੀ।
ਅਸਲੇ ਕਿਹੜੇ ਸੀਗੇ, ਲਾਇਸੈਂਸੀ ਸੀ ਕਿ ਕੋਈ ਹੋਰ?
ਲਾਇਸੈਂਸੀ ਤਾਂ ਹੁਣ ਜੀ ਚੋਣ ਜਾਬਤੇ 'ਚ ਕਿੱਥੇ ਹੋਣਗੇ ਜੀ, ਸਾਰੇ ਦੂਜੇ ਹੀ ਸੀਗੇ ਜੀ।
ਉਸ ਤੋਂ ਬਾਅਦ ਫਿਰ ਤੁਹਾਨੂੰ ਹਸਪਤਾਲ ਕੌਣ ਲੈ ਕੇ ਆਇਆ?
ਹਸਪਤਾਲ ਜੀ ਮੇਰਾ ਸਾਡੇ ਘਰਾਂ ਚੋਂ ਹੀ ਆ ਮੁੰਡਾ, ਉਹ ਲੈ ਕੇ ਆਇਆ ਜੀ ਆ ਐਂਬੂਲੈਂਸ। ਐਂਬੂਲੈਂਸ।
ਦੂਜੇ ਵੀ ਬੰਦੇ ਕੋਈ ਜ਼ਖਮੀ ਹੋਇਆ ਤੁਹਾਡੇ ਨਾਲ ਦੇ?
ਨਾ, ਅਸੀਂ ਦੋ, ਮੇਰੇ ਹੱਥ ਤੇ ਫਾਇਰ ਵੱਜਿਆ ਜੀ, ਉਹਦੇ ਸਿਰ 'ਚ ਵੱਜ ਗਿਆ ਜੀ, ਉਹਦੀ ਡੈਥ ਹੋ ਗਈ ਜੀ ਭਾਈ ਜੀ ਮੇਰੇ ਦੀ ਜੀ।
ਮੇਰਾ ਨਾਮ ਹਰਦੀਪ ਸਿੰਘ ਹੈ ਜੀ।
ਕੀ ਮਾਮਲਾ ਹੋਇਆ, ਕੀ ਗੱਲ ਹੋਈ ਹੈ?
ਇਹ ਕੋਈ ਪੁਰਾਣੀ ਇਹਨਾਂ ਦੀ ਰੰਜਿਸ਼ ਸੀ ਜੀ, ਕੋਈ ਲੜਾਈ ਪੜਾਈ ਚੱਲ ਰਹੀ ਸੀ। ਉਸ ਸੰਬੰਧ ਵਿੱਚ ਇਹਨਾਂ ਦਾ ਕੋਈ ਲੜਾਈ ਦੇ ਵਿੱਚ ਜਦੋਂ ਫਾਇਰ ਵੱਜੇ ਨੇ ਜੀ, ਮੈਨੂੰ ਉੱਥੋਂ ਕਿਸੇ ਨੇ, ਮੈਂ ਐਂਬੂਲੈਂਸ ਚਲਾਉਣਾ ਹੈ, ਗੁਰੂ ਗੁਰੂ ਘਰ ਦੀ ਪਾਈ ਹੋਈ ਹੈ ਸਾਡੀ, ਮੈਂ ਉਹਦਾ ਡਰਾਈਵਰ ਹਾਂ ਜੀ। ਤੇ ਉੱਥੋਂ ਮੈਨੂੰ ਕਿਸੇ ਮੁੰਡੇ ਨੇ ਫੋਨ ਕਰਿਆ ਵੀ ਸਾਡੇ ਨਗਰ ਦੇ ਨੇ, ਪਿੰਡ ਦੇ ਨੇ, ਉਹ ਕਹਿੰਦਾ ਵੀ ਐਂ ਕਰਕੇ ਮੁੰਡੇ ਦੇ ਗੋਲੀ ਵੱਜ ਗਈ, ਵੀ ਆ ਕੇ ਛੇਤੀ ਲੈ ਕੇ ਜਾਓ। ਤੇ ਮੈਂ ਐਂਬੂਲੈਂਸ ਲੈ ਕੇ ਗਿਆ ਜੀ, ਫਿਰ ਇਹਨਾਂ ਨੂੰ ਮੈਂ ਲੈ ਕੇ ਆਇਆ ਧਨੌਲੇ ਜੀ, ਧਨੌਲੇ ਆਪਣੇ ਹਸਪਤਾਲ ਸਰਕਾਰੀ ਚ। ਤੇ ਬਾਕੀ ਤੁਸੀਂ ਸਾਹਮਣੇ ਹੀ ਆ ਜੀ ਹੁਣ ਮੁੰਡੇ, ਇੱਕ ਤਾਂ ਡੈਥ ਹੋ ਗਈ ਜੀ ਮੁੰਡੇ ਦੀ, ਇੱਕ ਦੇ ਹੱਥ ਦੇ ਜੀ ਕਰਨਾ।
ਗੱਲ ਕੋਈ ਮੌਕੇ ਤੇ ਹੀ ਹੋ ਗਈ ਸੀ?
ਹਾਂ, ਉਹਦੀ ਮੌਕੇ ਦੀ ਜੋ ਪੈਸੇ ਗੱਡੀ 'ਚ ਪਾ, ਉਹਦੀ ਡੈਥ ਦੀ ਡੈਡ ਦੀ, ਤੇ ਕੋਈ ਇਹ ਤੋਂ ਬਾਅਦ ਉਹਦੀ ਡੈਡ ਦੀ ਮੁੰਡਾ ਜੀ।